ਲਓ ਜੀ, we are in the Vatican City, world ਦੀ ਸਭ ਤੋਂ ਛੋਟੀ ਕੰਟਰੀ। ਇੱਥੇ ਪੋਪ ਬੈਠਦਾ ਜੀ, ਇਹਨੇ ਗੋਰਿਆਂ ਦਾ ਅੰਮ੍ਰਿਤਸਰ ਇਹ। ਆ ਗਿਆ ਗੋਰਿਆਂ ਦਾ ਅਕਾਲ ਤਖਤ। ਇੱਥੇ ਰਹਿੰਦਾ ਗੋਰਿਆਂ ਦਾ ਜਥੇਦਾਰ, ਜਿਹੜਾ ਕਿ ਹੈਗਾ ਪੋਪ। ਬੱਲੇ ਬੱਲੇ ਬੱਲੇ, ਇੰਨਾ ਪੁਰਾਣਾ ਸ਼ਹਿਰ, ਇੰਨੀ ਕੰਟਰੀ। ਉੱਥੋਂ ਬਾਰਡਰ ਸ਼ੁਰੂ ਹੁੰਦਾ ਜੀ, ਆ ਸਾਰਾ ਘੁੰਮ ਘੁੰਮ ਕੇ ਤੇ ਆ ਆ ਕੇ ਬਾਰਡਰ ਖਤਮ। ਇੰਨੀ ਕੰਟਰੀ। ਇਹਦੇ ਥੋੜਾ ਪਿੱਛੇ ਵੀ ਹੈਗਾ ਸਮਾਨ ਸਮੂਨ ਇਹਨਾਂ ਦਾ, ਮਿਊਜ਼ੀਅਮ ਮਿਊਜ਼ੀਅਮ ਜਿਹਾ, ਬਟ ਇੰਨੀ ਕੀ ਕੰਟਰੀ ਹੈ। World's smallest country right in the city of Rome.